ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਦੇ ਭਾਪੇ ਨੂੰ ਅੱਜ ਪੁਲਿਸ ਨੇ ਹਾਊਸ ਅਰੈਸਟ ਕੀਤਾ, ਯਾਨੀ ਘਰ ਦੇ ਵਿੱਚ ਹੀ ਡਿਟੇਨ ਕਰਕੇ ਰੱਖ ਲਿਆ। ਤੇ ਅੰਦਰੋਂ ਉਹਦੀ ਵੀਡੀਓ ਵਾਇਰਲ ਹੁੰਦੀ ਹੈ ਕਿ ਦੇਖੋ ਕਿੱਦਾਂ ਹਕੂਮਤ ਧੱਕਾ ਕਰਦੀ ਹੈ। ਇਹ ਪਹਿਲਾਂ ਜਿਹੜਾ ਐਮਪੀ ਡਿਬਰੂਗੜ੍ਹ ਬੈਠਾ ਉਹ ਵੀ ਕਹਿੰਦਾ ਹੁੰਦਾ ਸੀ ਹਕੂਮਤ ਧੱਕਾ ਕਰਦੀ ਹੈ, ਹਕੂਮਤ ਤਾਂ ਧੱਕਾ ਕਰੂਗੀ ਕਰੂਗੀ। ਮੈਂ ਹਕੂਮਤ ਨੂੰ ਪਾਸੇ ਕਰ ਦਿੰਦਾ, ਪਰ ਮੈਂ ਗੱਲ ਕਹਿਣੀ ਹੈ। ਧੀਰਮਲ ਨੂੰ ਜਾਣਦੇ ਹੋ, ਜਿਹਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੇ ਗੋਲੀ ਚਲਵਾਈ ਸੀ, ਜਾਣਦੇ ਹੋ? ਇਹ ਅੰਮ੍ਰਿਤਪਾਲ ਦਾ ਜਿਹੜਾ ਪਰਿਵਾਰ ਹੈ ਉਹੀ ਧੀਰ ਮੱਲੀਆ ਪਰਿਵਾਰ ਹੈ। ਇਹ ਚੇਤੇ ਰੱਖਿਓ ਗੱਲਾਂ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ ਪ੍ਰਸ਼ਾਸਨ ਨੂੰ ਵੀ, ਮੌਜੂਦਾ ਸਰਕਾਰ ਨੂੰ ਵੀ, ਵੀ ਇਹ ਉਹ ਲੋਕ ਨੇ ਜਿਹੜੇ ਹੁਣ ਪੰਜਾਬ ਨੂੰ ਅੱਗ ਲਾਉਣਗੇ। ਅੱਜ ਉਹਦੀ ਇੱਕ ਇੰਟਰਵਿਊ ਵੀ ਆਈ, ਕੀ ਕਿਹਾ ਗਿਆ ਉਹਦੇ ਵਿੱਚ? ਕਹਿੰਦਾ ਜੀ ਜਿਹੜਾ ਪਰਿਵਾਰਵਾਦ ਹੈ ਨਾ, ਅਸੀਂ ਉੱਦਾਂ ਨਹੀਂ ਕਰਾਂਗੇ, ਸਾਡੇ ਘਰ ਦਾ ਇੱਕੋ ਹੀ ਮੈਂਬਰ ਹੋਊਗਾ ਪਾਰਟੀ ਦੇ ਵਿੱਚ। ਉਹ ਕੀ ਹੋਊਗਾ? ਉਹ ਸਭ ਨੂੰ ਪਤਾ ਹੈ ਕਿ ਮੇਰਾ ਪੁੱਤ ਜਿਹੜਾ ਹੈ, ਯਾਨੀ ਕਿ ਅੰਮ੍ਰਿਤਪਾਲ ਐਮਪੀ, ਉਹ ਮੁੱਖ ਮੰਤਰੀ ਹੋਊ ਪੰਜਾਬ ਦਾ। ਇਹ ਗੱਲ ਕੀਤੀ ਹੈ ਨਾ, ਇਹ ਲੋਕਾਂ ਦੇ ਦਿਮਾਗ ਵਿੱਚ ਵੀ ਹੈਗਾ। ਚਲੋ ਕੋਈ ਨਹੀਂ, ਮੈਂ ਕੁਰਸੀ ਨਹੀਂ ਦੇਣੀ ਕਿਸੇ ਨੂੰ, ਨਾ ਸਾਡੀ ਔਕਾਤ ਹੈ ਜੇ ਅਸੀਂ ਕਿਸੇ ਨੂੰ ਮੁੱਖ ਮੰਤਰੀ ਬਣਾ ਦਈਏ। ਦੋ ਤਿੰਨ ਗੱਲਾਂ ਕਹਿਣੀਆਂ ਨੇ ਜਿਹੜੇ ਨੌਜਵਾਨਾਂ ਦੇ ਮਨ ਅੰਦਰ ਜ਼ਹਿਰ ਭਰਿਆ, ਉਹ ਕਿਹੜੀਆਂ ਕਿਹੜੀਆਂ ਨੇ? ਇਹ ਕਿਹਾ ਸੀ ਨਾ ਕਿ ਸਾਨੂੰ ਖਾਲਿਸਤਾਨ ਦੀ ਲੋੜ ਹੈ, ਪੰਜਾਬ ਵੱਖਰਾ ਸੂਬਾ ਬਣਾਉਣਾ ਹੈ, ਪੰਜਾਬ ਨੂੰ ਇੱਕ ਵੱਖਰੀ ਸਟੇਟ ਬਣਾਉਣਾ, ਇਹ ਕਿਹਾ ਸੀ ਨਾ। ਇਹੀ ਕੂੜ, ਇਹੀ ਜ਼ਹਿਰ ਭਰੀ ਸੀ ਨਾ। ਇਹੀ ਕਿਹਾ ਸੀ ਨਾ ਕਿ ਸੰਵਿਧਾਨ ਨੂੰ ਅਸੀਂ ਮੰਨਦੇ ਨਹੀਂ। ਹੁਣ ਥੋੜਾ ਜਿਹਾ ਪਿੱਛੇ ਹੋਰ ਚੱਲ ਜਾਓ। ਕੈਪਟਨ ਅਮਰਿੰਦਰ ਸਿੰਘ ਕੌਣ ਸੀ? ਖਾਲਿਸਤਾਨੀ ਸੀ ਨਾ, ਖਾਲਿਸਤਾਨ ਦਾ ਪੱਖ ਪੂਰਿਆ ਸੀ ਨਾ, ਖਾਲਿਸਤਾਨ ਲੈ ਲਿਆ। ਰੂਸਾ ਰਹੀ ਹੈ ਉਹਦੇ ਮਹਿਲਾਂ ਦੇ ਵਿੱਚ ਸ਼ਰੇਆਮ, ਲੋਕਾਂ ਨੂੰ ਪਤਾ ਹੈ। ਪ੍ਰਕਾਸ਼ ਸਿੰਘ ਬਾਦਲ ਕੌਣ ਸੀ? ਉਹ ਵੀ ਖਾਲਿਸਤਾਨੀ ਸੀ ਨਾ, ਖਾਲਿਸਤਾਨ ਲੈ ਲਿਆ। ਕਿਹਨੇ ਅਟੈਕ ਕਰਾਇਆ ਦਰਬਾਰ ਸਾਹਿਬ ਤੇ? ਕੌਣ ਨੇ ਇੰਦਰਾ ਗਾਂਧੀ ਨੂੰ ਚਿੱਠੀਆਂ ਪਾਉਣ ਵਾਲੇ? ਪ੍ਰਕਾਸ਼ ਸਿੰਘ ਬਾਦਲ ਵਰਗੇ ਨੇ ਨਾ।
ਤੇ ਤਰਸੇਮ ਸਿੰਘ ਦਾ ਪਿਛੋਕੜ ਕੀ ਹੈ? ਉਹ ਵੀ ਕਾਂਗਰਸੀ ਹੈ। ਹਾਲਾਂਕਿ ਜਦੋਂ ਕੋਈ ਸਿਆਸੀ ਪਿੜ ਦੇ ਵਿੱਚ ਆਉਂਦਾ, ਉਦੋਂ ਮੇਰੀ ਕੋਈ ਟਿੱਕਾ ਟਿੱਪਣੀ ਨਹੀਂ, ਤੁਹਾਨੂੰ ਹੱਕ ਹੈ ਜਿੱਥੇ ਮਰਜ਼ੀ ਖੜੋ, ਜਿਹੜੀ ਮਰਜ਼ੀ ਪਾਰਟੀ ਦੇ ਨਾਲ ਖੜੋ, ਕੋਈ ਸ਼ੱਕ ਨਹੀਂ। ਪਰ ਜਿਹੜਾ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਜ਼ਹਿਰ ਭਰਿਆ ਹੈ ਖਾਲਿਸਤਾਨ ਦੇ ਨਾਂ ਤੇ, ਅੱਤਵਾਦ ਦੇ ਨਾਂ ਤੇ, ਨਕਲੀ ਸ਼ਹੀਦ ਬਣਾ ਕੇ, ਉਹ ਜ਼ਹਿਰ ਕਿਵੇਂ ਕਿਵੇਂ ਕੱਢਿਆ ਜਾਊ ਨੌਜਵਾਨੀ ਦੇ ਮਨ ਚੋਂ? ਸੋਚਿਆ ਕਦੇ? ਮੈਂ ਇੱਕ ਆਪਣੇ ਵੱਲੋਂ ਬੇਨਤੀ ਕਰਨੀ ਹੈ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ, ਕਿ ਇਹ ਧੀਰ ਮੱਲੀਏ ਵਰਗਿਆਂ ਨੂੰ ਨਾ, ਅੰਮ੍ਰਿਤਪਾਲ ਦੇ ਭਾਪੇ ਜਾਂ ਅੰਮ੍ਰਿਤਪਾਲ ਵਰਗਿਆਂ ਨੂੰ ਪੰਜਾਬ ਦੇ ਵਿੱਚ ਆਜ਼ਾਦੀ ਹੋਣੀ ਨਹੀਂ ਚਾਹੀਦੀ। ਐਨ ਐਸ ਏ ਇਹਤੇ ਵੀ ਲਾਓ, ਇਹਨੂੰ ਵੀ ਪੁੱਤ ਦੇ ਨਾਲ ਹੀ ਬੈਰਕ ਦੇ ਵਿੱਚ ਬੰਦ ਕਰੋ ਡਿਬਰੂਗੜ੍ਹ, ਫਿਰ ਸਵਾਦ ਆਉਣਾ। ਕਿਉਂ ਬਈ, ਪੰਜਾਬ ਲਈ ਕੀਤਾ ਕੀ ਹੈ ਤੁਸੀਂ? ਕਿਹੜਾ ਮੋਰਚਾ ਲਾਇਆ ਤੁਸੀਂ? ਹਾਂ, ਇੱਕ ਮੋਰਚਾ ਲਾਇਆ, ਵੀਹ ਤੀਹ ਕਰੋੜ ਰੁਪਈਆ ਇਕੱਠਾ ਜ਼ਰੂਰ ਕਰ ਲਿਆ, ਹੁਣ ਵੀ ਕਰ ਲਓਗੇ, ਹੁਣ ਵੀ ਆਹੀ ਹੈ, ਪੈਸੇ ਇਕੱਠਾ ਕਰਨਾ। ਜਿਹੜਾ ਲੁੰਗ ਲਾਣਾ ਤੁਹਾਡੇ ਨਾਲ ਤੁਰਿਆ ਫਿਰਦਾ ਹੈ, ਉਹਨਾਂ ਦੀ ਔਕਾਤ ਹੈ ਵੀ ਪੰਜਾਬ ਦੀ ਸੱਤਾ ਦੇ ਵਿੱਚ ਵੱਡੀ ਕੁਰਸੀ ਲੈ ਲੈਣਗੇ? ਸਵਾਲ ਹੀ ਪੈਦਾ ਨਹੀਂ ਹੁੰਦਾ। ਪੈਸੇ ਇਕੱਠੇ ਕਰਨੇ ਨੇ, ਉਹ ਹੋ ਜਾਣਗੇ। ਪਰ ਹੱਥ ਜੋੜ ਕੇ ਬੇਨਤੀ ਹੈ, ਪੰਜਾਬ ਦੇ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਭੜਕਾਓ ਨਾ, ਉਹਨਾਂ ਦੇ ਹੱਥਾਂ ਵਿੱਚ ਏ ਕੇ ਸੰਤਾਲੀਆਂ ਨਾ ਫੜਾਓ। ਕਲਮਾਂ ਚਾਹੀਦੀਆਂ ਨੇ ਉਹਨਾਂ ਜਵਾਕਾਂ ਦੇ ਹੱਥਾਂ ਵਿੱਚ, ਕਿਤਾਬਾਂ ਚਾਹੀਦੀਆਂ ਨੇ। ਪਹਿਲਾਂ ਭਿੰਡਰਾਂ ਵਾਲੇ ਨੇ ਜਲੂਸ ਕਢਾਇਆ ਕੌਮ ਦਾ, ਕੌਮ ਮਰਵਾਈ ਹੈ। ਅੰਮ੍ਰਿਤਪਾਲ ਨੇ ਵੀ ਸੇਮ ਕਾਪੀ ਭਿੰਡਰਾਂ ਵਾਲੇ ਦੀ ਕੀਤੀ ਸੀ ਤੇ ਹੁਣ ਉਹੀ ਲੱਛਣ ਤੁਹਾਡੇ ਹੈ। ਪਰ ਹੁਣ ਗੌਰਮੈਂਟ ਨੂੰ ਪਤਾ ਤੁਹਾਡੇ ਡੰਡਾ ਚੰਗੀ ਤਰ੍ਹਾਂ ਚੜ੍ਹਨਾ। ਮੈਂ ਗੋਲ ਮਟੋਲ ਦੀ ਗੱਲ ਨਹੀਂ ਕਰਦਾ ਹੁੰਦਾ, ਮੈਂ ਸ਼ਰੇਆਮ ਕਹਿਣਾ ਕਿ ਇਹ ਜਿਹੜੇ ਅੰਮ੍ਰਿਤਪਾਲ ਵਰਗੇ ਨੇ, ਅੰਮ੍ਰਿਤਪਾਲ ਦਾ ਪਿਓ ਹੈ, ਇਹਨਾਂ ਦਾ ਲੈਣ ਦੇਣ ਕੋਈ ਨਹੀਂ ਗੁਰਮਤਿ ਦੇ ਨਾਲ, ਸਿਧਾਂਤਾਂ ਦੇ ਨਾਲ। ਇਹ ਧੀਰ ਮੱਲੀਆ ਪਰਿਵਾਰ ਹੈ ਤੇ ਇਹੋ ਜਿਹੇ ਪਰਿਵਾਰ ਨੂੰ, ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਵੇ, ਇਹ ਪ੍ਰਸ਼ਾਸਨ ਨੂੰ ਬੇਨਤੀ ਹੈ। ਅਸੀਂ ਪੰਜਾਬ ਨੂੰ ਮੱਚਦੀ ਅੱਗ ਵਿੱਚ ਨਹੀਂ ਝੋਕਣਾ, ਭੱਠੀ ਵਿੱਚ ਨਹੀਂ ਝੋਕਣਾ। ਅਸੀਂ ਅਸੀਂ ਜੂਨ ਚੁਰਾਸੀ ਵੇਖੀ ਹੈ, ਅਸੀਂ ਅੱਤਵਾਦ ਦੇਖਿਆ, ਦਿੱਲੀ ਸਿੱਖ ਕਤਲੇਆਮ ਦੇਖਿਆ ਸੀ। ਅਸੀਂ ਪੰਜਾਬ ਨੂੰ ਉਦਾਂ ਮਰਦਾ ਨਹੀਂ ਦੇਖ ਸਕਦੇ। ਪੰਜਾਬ ਨੂੰ ਕੋਈ ਅੱਗ ਲਾਵੇ, ਅਸੀਂ ਜਰ ਨਹੀਂ ਸਕਦੇ। ਸਾਨੂੰ ਲੋੜ ਨਹੀਂ ਖਾਲਿਸਤਾਨ ਦੀ, ਸਾਨੂੰ ਲੋੜ ਨਹੀਂ ਵੱਖਰੇ ਸੂਬੇ ਦੀ। ਇਹ ਗੱਲਾਂ ਥੋੜੀਆਂ ਜਿਹਾ ਖੋਪੜ ਵਿੱਚ ਪਾ ਲਿਓ। ਜੂਨ ਚੁਰਾਸੀ ਦਾ ਜਿਹੜਾ ਟਾਈਮ ਸੀ ਨਾ, ਉਹਨਾਂ ਲੋਕਾਂ ਨੂੰ ਪਤਾ ਹੁਣ ਛਿੱਤਰ ਫੇਰਨਗੇ ਫੜ ਕੇ ਲੋਕ, ਉਹ ਉਹ ਦਿਨ ਨਹੀਂ ਆਉਣੇ ਮੁੜ ਕੇ। ਜਿਹੜਾ ਤੁਸੀਂ ਲੋਕਾਂ ਨੂੰ ਬੁੱਧੂ ਬਣਾ ਰਹੇ ਹੋ ਨਾ, ਇਹ ਭੁੱਲ ਜਾਓ, ਦਿਮਾਗ ਚੋਂ ਕੀੜਾ ਕੱਢ ਦਿਓ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।